ਇੱਕ ਮਿੰਟ, ਧੱਕਾ ਕਰੇਗਾ ਕਿਤੇ ਹੋਈ ਨਾ ਤੂੰ ਵੀ ਪੁਲਿਸ ਦੇ ਵਿੱਚ ਆ, ਤੂੰ ਹਵਾ ਕਰ ਦੇਗਾ? ਹਾਂ, ਕਿਤੇ ਭੁਲੇਖੇ ਜਾਊਂਗਾ?
ਉਹ ਧੱਕਾ ਮਾਰਦਾ ਬਾਰ ਬਾਰ।
ਦੱਸ।
भाई, इस टाइम वर्दी है, चलो कोई
ਵਰਦੀ ਚ ਹੋਏਗਾ, ਹਵਾ ਕਰਦਾ ਹੋਏਗਾ? ਨਹੀਂ ਨਹੀਂ, ਹਵਾ ਕਾਹਦੀ ਕਰਦਾ? ਹਵਾ ਕਾਹਦੀ ਕਰਦਾ ਤੂੰ? ਕਹਿੰਦਾ ਇੱਥੋਂ ਵੜ ਦੂੰਗਾ। ਭੁਲੇਖੇ ਜੇ ਹੋਏਗਾ ਕਿਤੇ ਹੁਣੇ ਕੱਢ ਦੂੰਗਾ। ਖੜਾ ਆ ਲੈ ਲੈ, ਖੜਾ ਆ, ਨਹੀਂ ਮਿਲਦੀ, ਜਾ ਦਵਾ ਹੋ।
नहीं मिला वीजा।
ਠੀਕ ਹੈ, ਮਾਰੀ ਮਾਰੀ ਚਾੜਾ ਮਾਰ, ਚਾੜਾ ਮਾਰ, ਚਾੜਾ ਮਾਰ, ਚਾੜਾ ਨਹੀਂ ਮਿਲਦੀ।
ਮਾਰ ਚਾਂਟਾ ਮਾਰ।
ਕਿਤੇ ਭੁਲੇਖੇ ਜੇ ਹੋਏਗਾ? ਮਾਸਕ ਲਾ।
ਮਾਰ ਚਾਂਟਾ।
ਦੱਸ ਦੱਸ, ਚਾਬੀ ਨਹੀਂ ਮਿਲਦੀ। ਇੱਕ ਮਿੰਟ, ਚਾਬੀ ਨਹੀਂ ਮਿਲਦੀ।
ਮਾਰ।
ਕਿਹਦੇ ਭੁਲੇਖੇ ਚ ਹੋਵੇਂ?
ਤੂੰ ਪਹਿਲੇ ਚਾਂਟਾ ਮਾਰੇਗਾ ਤਾਂ
ਚਾਟਾ ਮਾਰ ਕੇ ਦੇਖ ਲਓ। ਆਜੋ ਸਰ, ਆਜੋ।
ਚਾਂਟਾ ਮਾਰ।
ਮੇਰਾ ਆਈਡੀ ਕਾਰਡ ਦਿਖਾ, ਆਈਡੀ ਕਾਰਡ ਦਿਖਾ।
ਤੂੰ ਚਾਂਟਾ ਮਾਰ ਪਹਿਲੇ, ਚਾਂਟਾ ਮਾਰ ਪਹਿਲੇ। ਤੂੰ ਚਾਂਟਾ ਮਾਰ ਨੂੰ ਚਾਂਟਾ ਮਾਰ ਪਹਿਲੇ, ਚਾਂਟਾ ਮਾਰ।
ਨਹੀਂ ਨਹੀਂ, ਪੁੱਠਾ ਬੋਲਦਾ ਹੈ। ਕਹਿੰਦਾ ਨਹੀਂ, ਡਿਊਟੀ ਕਾਹਦੀ ਕਰਨੀ ਹੈ? ਕਹਿੰਦਾ ਚਾਟਾ ਮਾਰਨਾ ਹੈ, ਹਵਾ ਕਰਦਾ ਹੈ।
ਚਾਂਟਾ ਮਾਰੂ ਵੱਡਾ ਆਇਆ ਏ।
ਆ ਲਓ ਸਰ।
ਚਾਂਟਾ ਮਾਰਨੇ ਸੇ ਭਾਈ ਚਾਂਟਾ ਨਹੀਂ ਮਾਰਨਾ।
ਤੂੰ ਹੱਕ ਲਾ ਕੇ ਦੇਗਾ।
ਵੇ ਕਿਉਂ ਧੱਕਾ ਕਰੀ ਜਾਂਦਾ? ਬੋਲਦਾ ਚਾਂਟੇ ਮਾਰੂੰਗਾ।
ਚਲ ਕੋਈ ਨਾ, ਕੋਈ ਨਾ।
ਨਹੀਂ, ਅਸੀਂ ਨਹੀਂ ਜਾਣ ਦੇਣਾ ਜੀ ਇੱਧਰੋਂ।
ਇੱਥੋਂ ਨਹੀਂ, ਪਿੱਛੋਂ ਜਾਊਗਾ, ਨਹੀਂ ਜਾਊਗਾ ਤਾਂ।
ਤੂੰ ਵਰਦੀ ਦੀ ਉਹ ਨਾਲ ਲੜੋ, ਲੜਦਾ ਓਏ।
ਸਰ, ਲੜਦਾ ਪਿਆ।
ਓਏ ਕੋਈ ਸ਼ਾਂਤ ਸ਼ਾਂਤ, ਕੋਈ ਗੱਲ।
ਭਈਆ ਗਲਤ ਬੋਲਦਾ ਹੈ।
ਓ ਬੇਟਾ, ਕੋਈ ਨਹੀਂ, ਕੋਈ ਨਹੀਂ। ਚਲੋ ਬੇਟਾ, ਛੋਟੇ ਭਾਈ।
ਉਹ ਮੋਟਰਸਾਈਕਲ ਸਾਈਡ ਤੇ ਕਰੋ।
ਸਾਈਡ ਤੇ ਕਰ ਲਓ, ਉੱਪਰ ਦੀ ਘੁੰਮ ਜਾਓ। ਕੋਈ
ਤੁਹਾਡੇ ਆ ਕੇ ਗੋਲੀ ਮਾਰ ਦਿਓ ਜੀ।
ਓਏ ਕੋਈ ਨਹੀਂ, ਕੋਈ
ਉਹਦਾ ਰਿਵਾਲਵਰ ਰਹਿੰਦਾ, ਗੋਲੀ ਮਾਰ ਦਿੰਦਾ। ਉਹ ਕਹਿੰਦਾ ਚਾਂਟਾ ਮਾਰੂੰਗਾ।
ਉਹ ਬਿੱਟੂ ਭਾਈ, ਤੁਸੀਂ ਸ਼ਾਂਤ ਕਰੀ ਜਾਂਦੇ ਹੋ। ਕਮਾਲ ਹੋ ਗਈ ਯਾਰ, ਉਹ ਬੰਦਾ ਕਰ ਰਹੇ ਤੁਹਾਡੇ।
ਜੇ ਉਹਦਾ ਫਿਰ ਰਿਵਾਲਵਰ ਰਹਿੰਦੀ, ਗੋਲੀ ਮਾਰ ਦਿੰਦਾ। ਤੇ ਕਹਿੰਦਾ ਚਾਂਟਾ ਮਾਰ ਦੂੰਗਾ।
ਚਾਂਟਾ ਮਾਰਨ ਦਾ ਉੱਤਰ ਗਿਆ ਉਹ। ਕਮਾਲ ਕਰਦੇ ਹੋ।
ਸਾਲਾ ਇਹ ਮਾਰ ਦੂ ਚਾਟਾ ਤੇਰੇ।
ਧੱਕਾ ਕਰੇਗਾ ਕਿਤੇ ਹੋਈ ਨਾ ਤੂੰ ਵੀ ਪੁਲਿਸ ਦੇ ਵਿੱਚ ਆ, ਤੂੰ ਹਵਾ ਕਰ ਦੇਗਾ?
ਜ਼ਿਆਦਾ ਡਰਾਮੇ ਨਾ ਕਰ।
ਹਾਂ, ਕਿਤੇ ਭੁਲੇਖੇ ਜਾਊਂਗਾ?
ਉਹ ਧੱਕਾ ਮਾਰਦਾ ਬਾਰ ਬਾਰ।
ਦੱਸ।
भाई, इस टाइम वर्दी है, चलो कोई
ਵਰਦੀ ਚ ਹੋਏਗਾ, ਹਵਾ ਕਰਦਾ ਹੋਏਗਾ? ਨਹੀਂ ਨਹੀਂ, ਹਵਾ ਕਾਹਦੀ ਕਰਦਾ? ਹਵਾ ਕਾਹਦੀ ਕਰਦਾ ਤੂੰ? ਕਹਿੰਦਾ ਇੱਥੋਂ ਵੜ ਦੂੰਗਾ। ਭੁਲੇਖੇ ਜੇ ਹੋਏਗਾ ਕਿਤੇ ਹੁਣੇ ਕੱਢ ਦੂੰਗਾ। ਖੜਾ ਆ ਲੈ ਲੈ, ਖੜਾ ਆ, ਨਹੀਂ।